ਸੋ ਕਿਸ ਤਰੀਕੇ ਦੇ ਨਾਲ ਤੁਸੀਂ ਸੇਵਾ ਕਰਦੇ ਆ ਰਹੇ ਹੋ? ਕੀ ਕੁਝ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਤੁਹਾਡੇ ਵੱਲੋਂ?
ਬਿਮਾਰੀ ਤਾਂ ਦੇਖੋ ਜੀ, ਸਰੀਰ ਦੇ ਜਿਹੜੀ ਵੀ ਤਕਰੀਬਨ ਸਰੀਰ 'ਚ ਬਿਮਾਰੀ ਹੁੰਦੀ ਹੈ, ਉਹਦਾ ਹਰੇਕ ਦਾ ਇਲਾਜ ਦਾ ਸੰਭਵ ਹੈ। ਪੈਰਾਂ ਦੇ ਤਲਵਿਆਂ ਦੇ ਵਿੱਚ ਹੀ ਸਾਰੀ ਬਿਮਾਰੀ ਛਿਪੀ ਹੋਈ ਹੈ। ਜੇ ਆਪਾਂ ਆਪਣੇ ਪੈਰਾਂ ਦੇ ਤਲਵਿਆਂ ਨੂੰ ਮੇਨਟੇਨ ਰੱਖੀਏ ਤਾਂ ਸਰੀਰ ਦੀ ਹਰ ਇੱਕ ਬਿਮਾਰੀ ਤੋਂ ਨਿਜਾਤ ਪਾ ਸਕਦੇ। ਮੰਨ ਲਓ ਉਹਦਾ ਹਾਰਟ ਬਲੋਕੇਜ ਹੋਵੇ, ਲੰਗਸ ਉਹਦੇ ਵਿੱਚ ਹੋਵੇ, ਸਰਵਾਈਕਲ, ਮਾਈਗ੍ਰੇਨ, ਤਾਂ ਪੈਰਾਂ ਤੋਂ ਹੀ ਪਤਾ ਲੱਗ ਜਾਂਦਾ ਸਾਨੂੰ। ਅਸੀਂ ਕੋਈ MRI, CT scan ਵਗੈਰਾ ਕੁਝ ਨਹੀਂ ਕਰਾਉਂਦੇ।
ਕਿਸ ਤਰੀਕੇ ਦੇ ਨਾਲ ਤੁਸੀਂ ਇਲਾਜ ਕਰਦੇ ਹੋ ਜਦੋਂ ਕੋਈ ਮਰੀਜ਼ ਆਂਦਾ ਹੈ?
ਪ੍ਰੈਸ਼ਰ ਪੁਆਇੰਟ ਹੁੰਦੇ ਜੀ, ਪ੍ਰੈਸ਼ਰ ਪੁਆਇੰਟ ਦੱਬੀ ਦੇ ਆ। ਆਹ ਚਾਰਟ ਦੇ ਵਿੱਚ ਦਿੱਤਾ ਹੋਇਆ ਤੁਹਾਨੂੰ ਪੈਰਾਂ ਦੇ ਪੁਆਇੰਟ ਕਿਹੜੀ ਜਗ੍ਹਾ ਤੇ ਹੈ, ਤੁਸੀਂ ਦੱਬੋ, ਉਹ ਤੁਹਾਡੇ ਪੁਆਇੰਟ ਬਿਮਾਰੀ ਠੀਕ ਕਰ ਸਕਦੇ ਆ। ਕੋਈ ਵੀ ਸੱਜਣ ਸਾਡਾ ਚਾਰਟ ਲਿਜਾ ਸਕਦਾ। ਘਰ ਦੇ ਉੱਤੇ ਵੇਲਣਾ ਲੈ ਕੇ ਉਹਦੇ ਉੱਤੇ ਪੈਰ ਰਗੜੇ ਤਾਂ ਤਕਰੀਬਨ ਤਕਰੀਬਨ ਬਿਮਾਰੀਆਂ ਠੀਕ ਹੋ ਜਾਂਦੀਆਂ।
ਅੱਜ ਕੱਲ੍ਹ ਲੋਕਾਂ ਦਾ ਖਾਣ ਪੀਣ ਇਸ ਤਰੀਕੇ ਦਾ ਹੋ ਚੁੱਕਾ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਜ਼ਿਆਦਾ ਬਿਮਾਰੀਆਂ ਦੇ ਨਾਲ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਡਾਕਟਰਾਂ ਦੇ ਕੋਲ ਜਾਂਦੇ ਨੇ, ਪਰ ਡਾਕਟਰਾਂ ਦੀ ਦਵਾਈ ਦੇ ਨਾਲ ਵੀ ਆਰਾਮ ਨਹੀਂ ਆ ਪਾਉਂਦਾ, ਜਿਸ ਤੋਂ ਬਾਅਦ ਕਈ ਵਾਰ ਲੋਕਾਂ ਨੂੰ ਬਖਸ਼ ਵਾਲੀ ਥਾਂ ਤੇ ਜਾਣਾ ਪੈਂਦਾ, ਜਿਸ ਦੇ ਨਾਲ ਉਹਨਾਂ ਨੂੰ ਆਰਾਮ ਮਿਲਦਾ। ਸੋ ਅੱਜ ਤੁਹਾਨੂੰ ਇੱਕ ਅਜਿਹੀ ਥਾਂ ਦੇ ਉੱਤੇ ਲੈ ਕੇ ਪਹੁੰਚੇ ਹਾਂ ਜਿੱਥੇ ਬਖਸ਼ ਦੇ ਨਾਲ ਇਲਾਜ ਕੀਤਾ ਜਾਂਦਾ ਕਾਫੀ ਬਿਮਾਰੀਆਂ ਦਾ। ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ, ਸਾਡੇ ਨਾਲ ਪਵਨ ਕੁਮਾਰ ਸ਼ਰਮਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਅਸੀਂ ਸੁਣਿਆ ਕਿ ਇੱਥੇ ਬਖਸ਼ ਦੇ ਨਾਲ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ। ਕਿਹੜੀ-ਕਿਹੜੀ ਬਿਮਾਰੀ ਦਾ ਇਲਾਜ ਕੀਤਾ ਜਾਂਦਾ, ਸਭ ਤੋਂ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ।
ਦੇਖੋ ਜੀ, ਬਖਸ਼ ਤਾਂ ਨਹੀਂ ਕਹਿ ਸਕਦੇ, ਇਹ ਸਾਡੇ ਗੁਰੂ ਜੀ ਦੀ ਕਿਰਪਾ ਕਹਿ ਸਕਦੇ ਹਾਂ, ਜਿਨ੍ਹਾਂ ਤੋਂ ਮੈਂ ਗਿਆਨ ਪ੍ਰਾਪਤ ਕੀਤਾ ਜੀ। ਉਹ ਹੈ ਸ਼੍ਰੀ ਸੋਹਣ ਲਾਲ ਸਹਿਗਲ ਜੀ, ਨਿਊ ਪ੍ਰੇਮ ਨਗਰ, ਕੁਮਾਰ ਮੰਡੀ, ਬੈਕ ਸਾਈਡ ਬਾਬਾ ਬਾਲਕ ਨਾਥ ਮੰਦਿਰ, ਜਿਨ੍ਹਾਂ ਨੇ ਮੈਨੂੰ ਇਹ ਗਿਆਨ ਬਖਸ਼ਿਆ। ਇਹ ਉਹਨਾਂ ਦੀ ਹੀ ਦੇਣ ਹੈ ਜੋ ਅੱਜ ਮੈਂ ਲੋਕਾਂ ਦੀ ਸੇਵਾ ਕਰ ਰਿਹਾ।
ਸੋ ਕਿਸ ਤਰੀਕੇ ਦੇ ਨਾਲ ਤੁਸੀਂ ਸੇਵਾ ਕਰਦੇ ਆ ਰਹੇ ਹੋ? ਕੀ ਕੁਝ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਤੁਹਾਡੇ ਵੱਲੋਂ?
ਬਿਮਾਰੀ ਤਾਂ ਦੇਖੋ ਜੀ, ਸਰੀਰ ਦੇ ਜਿਹੜੀ ਵੀ ਤਕਰੀਬਨ ਸਰੀਰ 'ਚ ਬਿਮਾਰੀ ਹੁੰਦੀ ਹੈ, ਉਹਦਾ ਹਰੇਕ ਦਾ ਇਲਾਜ ਦਾ ਸੰਭਵ ਹੈ। ਪੈਰਾਂ ਦੇ ਤਲਵਿਆਂ ਦੇ ਵਿੱਚ ਹੀ ਸਾਰੀ ਬਿਮਾਰੀ ਛਿਪੀ ਹੋਈ ਹੈ। ਜੇ ਆਪਾਂ ਆਪਣੇ ਪੈਰਾਂ ਦੇ ਤਲਵਿਆਂ ਨੂੰ ਮੇਨਟੇਨ ਰੱਖੀਏ ਤਾਂ ਸਰੀਰ ਦੀ ਹਰ ਇੱਕ ਬਿਮਾਰੀ ਤੋਂ ਨਿਜਾਤ ਪਾ ਸਕਦੇ ਹਾਂ।
ਸੋ ਸਰੀਰ ਦੇ ਵਿੱਚ ਕੋਈ ਵੀ ਬਿਮਾਰੀ ਹੋਵੇ, ਚਾਹੇ ਉਹ ਕਿਸੇ ਤਰੀਕੇ ਦੀ ਵੀ ਹੋਵੇ, ਉਹ ਪੈਰਾਂ ਤੋਂ ਦੇਖ ਕੇ ਤੁਸੀਂ ਹੱਲ ਕਰ ਦਿੰਦੇ ਹੋ?
ਪੈਰਾਂ ਤੋਂ ਹੀ ਸਾਰੀ ਬਿਮਾਰੀ ਦਾ ਪਤਾ ਲੱਗਦਾ ਹੈ ਤੇ ਸਰੀਰ ਦੇ ਵਿੱਚ ਕਿਹੜੇ ਕਿਹੜੀ ਬਿਮਾਰੀ ਹੈ। ਮੰਨ ਲਓ ਉਹਦਾ ਹਾਰਟ ਬਲੋਕੇਜ ਹੋਵੇ, ਲੰਗਸ ਉਹਦੇ ਵਿੱਚ ਹੋਵੇ, ਸਰਵਾਈਕਲ, ਮਾਈਗ੍ਰੇਨ, ਤਾਂ ਪੈਰਾਂ ਤੋਂ ਹੀ ਪਤਾ ਲੱਗ ਜਾਂਦਾ ਸਾਨੂੰ। ਅਸੀਂ ਕੋਈ MRI, CT scan ਵਗੈਰਾ ਕੁਝ ਨਹੀਂ ਕਰਾਉਂਦੇ।
ਚਾਹੇ ਕੋਈ ਡਿਸਕ ਪੇਨ ਹੈਗੀ ਹੈ ਜਾਂ ਬੀਪੀ ਦੀ ਬਿਮਾਰੀ ਹੈ, ਸ਼ੂਗਰ ਦੀ ਬਿਮਾਰੀ ਹੈ, ਕੋਈ ਵੀ ਬਿਮਾਰੀ ਹੋਵੇ?
ਬਿਲਕੁਲ ਜੀ।
ਅੱਜ ਕੱਲ ਅਸੀਂ ਦੇਖਦੇ ਹਾਂ ਸ਼ੂਗਰ ਤੇ ਬੀਪੀ ਦੀਆਂ ਤਾਂ ਦਵਾਈਆਂ ਲੱਗੀਆਂ ਹੋਈਆਂ ਨੇ ਲੋਕਾਂ ਨੂੰ ਪੱਕੀਆਂ, ਉਹ ਵੀ ਹਟਾ ਦਿੱਤੀਆਂ ਜਾਂਦੀਆਂ ਤੁਹਾਡੇ ਵੱਲੋਂ?
ਕਿਉਂਕਿ ਆਪਾਂ ਲੋਕ ਅੱਜ ਕੱਲ੍ਹ ਹਾਰਡ ਵਰਕ ਤੋਂ ਬਹੁਤ ਮੂੰਹ ਚੁਰਾਉਣ ਲੱਗ ਗਏ ਹਾਂ। ਘਰ ਦੇ ਵਿੱਚ ਆਪਣੇ ਸਾਰਿਆਂ ਦੇ ਘਰਾਂ ਦੇ ਵਿੱਚ ਹੀ ਸਰਵੈਂਟ ਲੱਗੇ ਹੋਏ ਆ, ਆਪ ਨਿੱਜੀ ਤੌਰ 'ਤੇ ਕੰਮ ਕੁਛ ਨਹੀਂ ਕਰਦੇ। ਬਿਮਾਰੀਆਂ ਦਾ ਕਾਰਨ ਮੇਨ ਇਹ ਹੈ। ਫਿਰ ਲੋਕਾਂ ਦੇ ਘਰ ਇੰਡੀਅਨ ਸੀਟ ਖਤਮ ਕਰ ਦਿੱਤੀ ਗਈ ਹੈ ਸਾਰਿਆਂ ਨੇ। ਇੰਗਲਿਸ਼ ਸੀਟਾਂ ਦੇ ਉੱਤੇ ਬਹਿਣ ਦੇ ਨਾਲ ਗੋਡੇ ਦੀ, ਪੇਟ ਦੀ ਮੇਨ ਵਜ੍ਹਾ ਇਹੀ ਆਉਂਦੀ ਹੈ। ਜਦੋਂ ਗੋਡੇ ਪੇਟ ਤੋਂ ਬਿਮਾਰੀ, ਪੇਟ ਮੇਨ ਹੁੰਦਾ, ਜੇ ਪੇਟ ਤੋਂ ਸਾਫ਼ ਨਹੀਂ ਹੋਏਗਾ ਤਾਂ ਬਿਮਾਰੀਆਂ ਸਾਰੀਆਂ ਹੋਣਗੀਆਂ।
ਜੀ, ਸੋ ਜਿਵੇਂ ਤੁਸੀਂ ਦੱਸਿਆ ਕਿ ਅੱਜਕੱਲ੍ਹ ਇੰਗਲਿਸ਼ ਸੀਟ ਲੱਗੀ, ਬਵਾਸੀਰ ਤੇ ਕਬਜ਼ ਦੀ ਵੀ ਕਾਫੀ ਜ਼ਿਆਦਾ ਪਰੇਸ਼ਾਨੀ ਰਹਿੰਦੀ ਲੋਕਾਂ ਨੂੰ।
ਜਦੋਂ ਪੇਟ ਸਾਫ਼ ਨਹੀਂ ਹੋਏਗਾ, ਅੰਦਰ ਗੰਦ ਜਮ੍ਹਾਂ ਹੁੰਦਾ ਰਹੇਗਾ, ਤੇ ਪੇਟ ਸਾਫ਼ ਰਹੇਗਾ ਤਾਂ ਕੋਈ ਬਿਮਾਰੀ ਨਹੀਂ ਹੋਏਗੀ। ਸਭ ਤੋਂ ਪਹਿਲੇ ਆਪਣੀ ਨਾਭੀ ਨੂੰ ਸੈੱਟ ਰੱਖੋ, ਨਾਭੀ ਤੋਂ ਹੀ ਸਰੀਰ ਨੂੰ ਸਾਰੀ ਬਿਮਾਰੀਆਂ ਮਿਲਦੀਆਂ।
ਕਿਸ ਤਰੀਕੇ ਦੇ ਨਾਲ ਤੁਸੀਂ ਇਲਾਜ ਕਰਦੇ ਹੋ ਜਦੋਂ ਕੋਈ ਮਰੀਜ਼ ਆਉਂਦਾ ਹੈ?
ਪ੍ਰੈਸ਼ਰ ਪੁਆਇੰਟ ਹੁੰਦੇ ਜੀ, ਪ੍ਰੈਸ਼ਰ ਪੁਆਇੰਟ ਦੱਬੀ ਦੇ ਆ, ਪ੍ਰੈਸ਼ਰ ਪੁਆਇੰਟਾਂ ਦੇ ਹਿਸਾਬ ਨਾਲ ਹੀ ਸਾਰਾ ਠੀਕ ਕਰ।
ਮਸਾਜ ਕਹਿ ਸਕਦੇ ਹਾਂ, ਐਕਸਰਸਾਈਜ਼?
ਨਹੀਂ, ਮਸਾਜ ਤਾਂ ਨਹੀਂ ਹੈ, ਮਸਾਜ ਤਾਂ ਸਰੀਰ ਦੀ ਮਾਲਿਸ਼ ਤੇਲ ਵਗੈਰਾ ਨਾਲ ਹੈ।
ਜੀ।
ਇਹ ਐਕਵਾ ਪ੍ਰੈਸ਼ਰ ਪੁਆਇੰਟ ਹੈਗੇ, ਉਹਨਾਂ ਨੂੰ ਅਸੀਂ ਦਬਾਈਦਾ ਅਪਰੋਕਸੀਮੇਟਲੀ, ਯਾਨੀ ਕਿ ਜਿਸ ਤਰ੍ਹਾਂ ਮੰਨ ਲਓ ਸਾਡਾ ਇਹ ਚਾਰਟ ਹੈ, ਆਹ ਚਾਰਟ ਦੇ ਵਿੱਚ ਦਿੱਤਾ ਹੋਇਆ ਤੁਹਾਨੂੰ ਪੈਰਾਂ ਦੇ ਪੁਆਇੰਟ ਕਿਹੜੀ ਜਗ੍ਹਾ 'ਤੇ ਹੈ, ਤੁਸੀਂ ਦੱਬੋ, ਉਹ ਤੁਹਾਡੇ ਪੁਆਇੰਟ ਬਿਮਾਰੀ ਠੀਕ ਕਰ ਸਕਦੇ ਆ।
ਚਾਹੇ ਉਹ ਕੋਈ ਵੀ ਬਿਮਾਰੀ।
ਹਾਂਜੀ, ਆਹ ਦੇਖ ਲਓ, ਇਹਦੇ ਉੱਤੇ ਸਾਰੀ ਬਿਮਾਰੀਆਂ ਲਿਖੀਆਂ ਹੋਈਆਂ। ਕੋਈ ਵੀ ਸੱਜਣ ਸਾਡਾ ਚਾਰਟ ਲਿਜਾ ਸਕਦਾ। ਘਰ ਦੇ ਉੱਤੇ ਵੇਲਣਾ ਲੈ ਕੇ ਉਹਦੇ ਉੱਤੇ ਪੈਰ ਰਗੜੇ ਤਾਂ ਤਕਰੀਬਨ ਤਕਰੀਬਨ ਬਿਮਾਰੀਆਂ ਠੀਕ ਹੋ ਜਾਂਦੀਆਂ।
ਜੀ ਜੀ।
ਕਿਉਂਕਿ ਜਿਹੜੀ ਨੀਂਹ ਆਪਣੀ ਪੈਰਾਂ ਦੀ ਹੈ, ਜੇ ਪੈਰ ਹੀ ਖਰਾਬ ਹੈ ਤਾਂ ਇਮਾਰਤ ਤਾਂ ਆਪਣੇ ਆਪ ਹੀ ਖਰਾਬ ਹੋਏਗੀ। ਨੀਂਹ ਜੇ ਠੀਕ ਹੈ ਤਾਂ ਬਿਲਡਿੰਗ ਜਿੰਨੀ ਮਰਜ਼ੀ ਉੱਪਰ ਵਧਾਈ ਜਾਓ।
ਸੋ ਕਿੰਨੇ ਸਮੇਂ ਤੋਂ ਤੁਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹੋ?
ਇਹ ਸਮੇਂ ਤਾਂ ਤਕਰੀਬਨ 11 ਦੇ ਵਿੱਚ ਹੋਇਆ ਸੀ ਜਦੋਂ ਮੇਰੇ ਨਾਲ ਹਾਦਸਾ ਵਾਪਰਿਆ। ਮੇਰੇ ਪੈਰ ਨੂੰ ਸੱਟ ਲੱਗ ਗਈ ਸੀ, ਪੈਰ ਦੇ ਐਂਕਲ ਦੇ ਵਿੱਚ ਹੇਅਰ ਫ੍ਰੈਕਚਰ ਆ ਗਿਆ ਸੀ। ਫ੍ਰੈਕਚਰ ਠੀਕ ਹੋਣ ਤੋਂ ਬਾਅਦ ਮੇਰੀ ਸੋਜਿਸ਼ ਨਹੀਂ ਜਾ ਰਹੀ ਸੀ। ਫਿਰ ਮੈਂ ਆਪਣੇ ਉਸਤਾਦ ਜੀ ਡਾਕਟਰ ਸੋਹਣ ਲਾਲ ਸਹਿਗਲ ਜੀ, ਕੁਮਾਰ ਮੰਡੀ ਪ੍ਰੇਮ ਨਗਰ ਗਲੀ, ਬੰਦ ਗਲੀ ਦੇ ਵਿੱਚ ਬੈਕ ਸਾਈਡ ਬਾਬਾ ਬਾਲਕ ਨਾਥ ਮੰਦਰ ਕੋਲ ਗਿਆ। ਉਹਨਾਂ ਨੇ ਜਦੋਂ ਮੇਰਾ ਇਲਾਜ ਕੀਤਾ, ਉਹਨਾਂ ਕੋਲ ਉਸ ਵੇਲੇ ਨਾ ਨਾ ਕਰਕੇ ਵੀ ਤਕਰੀਬਨ 70 ਮਰੀਜ਼ ਬੈਠੇ ਹੋਣਗੇ।
ਜੀ।
ਉਹ 15 ਦਿਨਾਂ ਮਗਰੋਂ ਬੈਠਦੇ ਸੀ। ਉਹਨਾਂ ਨੇ ਜਦੋਂ ਮੇਰਾ ਇਲਾਜ ਕੀਤਾ, ਮੇਰਾ ਰਾਤੀ 9 ਵਜੇ ਨੰਬਰ ਆਇਆ। ਮੈਂ ਉਹਨਾਂ ਤੋਂ ਇਲਾਜ ਕਰਾਇਆ, ਦੇਖਦੇ ਦੇਖਦੇ ਮੇਰੀ ਸੋਜਿਸ਼ ਖਤਮ ਹੋ ਗਈ। ਫਿਰ ਉਹਨਾਂ ਨੇ 15 ਦਿਨਾਂ ਬਾਅਦ ਦੁਬਾਰਾ ਜਦੋਂ ਮੈਨੂੰ ਬੁਲਾਇਆ ਤਾਂ ਮੇਰਾ ਪਹਿਲਾ ਨੰਬਰ ਲੱਗਾ। ਉਹਨਾਂ ਨੇ ਮੇਰਾ ਟਰੀਟਮੈਂਟ ਕੀਤਾ, ਮੇਰੀ ਸੋਜਿਸ਼ ਸਾਰੀ ਉਤਰ ਚੁੱਕੀ ਸੀ। ਮੈਂ ਸਿਰਫ ਚੈੱਕਅਪ ਕਰਾਉਣ ਵਾਸਤੇ ਹੀ ਗਿਆ ਸੀ। ਜਦੋਂ ਉਹਨਾਂ ਨੇ ਦੇਖਿਆ, ਮੇਰਾ ਇਲਾਜ ਕੀਤਾ ਪਹਿਲੇ ਨੰਬਰ 'ਤੇ, ਤਾਂ ਮੈਂ ਠੀਕ ਸੀ। ਉਹਦੇ ਬਾਅਦ ਫਿਰ ਮੇਰਾ ਮਨ ਇੱਥੇ ਸਿੱਖਣ ਨੂੰ ਕੀਤਾ, ਮੈਂ ਉਹਨਾਂ ਨੂੰ ਜ਼ਾਹਿਰ ਕੀਤੀ ਆਪਣੀ ਇੱਛਾ। ਉਹਨਾਂ ਨੇ ਮੈਨੂੰ ਆਪਣੀ ਸ਼ਰਨ 'ਚ ਲਿਆ, ਉਹਨਾਂ ਨੇ ਮੈਨੂੰ ਆਪਣਾ ਗਿਆਨ ਦਿੱਤਾ, ਬਿਠਾਇਆ। ਲਗਾਤਾਰ ਉਹਨਾਂ ਕੋਲ ਮੈਂ 20 ਤੱਕ, ਕਰੋਨਾ ਤੋਂ ਪਹਿਲੇ ਉਹਨਾਂ ਤੱਕ ਸਿੱਖ ਕਰਦੇ ਰਹੇ। ਕਰੋਨਾ ਆਉਣ ਦੇ ਬਾਅਦ ਉਹ ਘਰ ਦੇ ਵਿੱਚ ਬੰਦ ਕਰਤੀ ਪ੍ਰੈਕਟਿਸ। ਉਹਦੇ ਬਾਅਦ ਇਹ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਨਗਰ ਐਕਸ ਬਲਾਕ ਦੇ ਵਿੱਚ ਇੱਥੇ ਅਸੀਂ ਡੇਰਾ ਲਾਇਆ ਅਤੇ ਉਦੋਂ ਦੀ ਇਹ ਸੇਵਾ ਚੱਲਦੀ ਪਈ ਹੈ।
ਸੋ ਹੁਣ ਤੱਕ ਤੁਹਾਡੇ ਕੋਲੋਂ ਕਿੰਨੇ ਕੁ ਮਰੀਜ਼ ਠੀਕ ਹੋ ਕੇ ਜਾ ਚੁੱਕੇ ਨੇ?
ਇਸ ਦੀ ਮੈਂ ਕਦੀ ਗਿਣਤੀ ਨਹੀਂ ਕੀਤੀ।
ਸੈਂਕੜਾ ਨਹੀਂ ਕਹਿ ਸਕਦੇ ਆਪਾਂ, ਹਜ਼ਾਰਾਂ ਨਹੀਂ ਕਹਿ ਸਕਦੇ, ਲੱਖਾਂ ਦੀ ਗਿਣਤੀ ਦੇ ਵਿੱਚ ਕਹਿ ਸਕਦੇ ਹਾਂ।
ਕਿੱਥੋਂ ਕਿੱਥੋਂ ਦੀ ਆਉਂਦੇ ਨੇ ਮਰੀਜ਼?
ਕੋਈ ਐਸਾ ਸਟੇਟ ਨਹੀਂ ਹੋਏਗਾ punjab ਦਾ ਜਿਸ ਤੋਂ ਨਾ ਆਉਂਦੇ ਹੋਣ। ਗੁਜਰਾਤ, ਅਹਿਮਦਾਬਾਦ, ਕਲਕੱਤਾ, ਮੁੰਬਈ, ਈਵਨ ਫੋਰਨ ਤੱਕ ਦੇ ਮਰੀਜ਼ ਜਿਹੜੇ ਇੱਥੋਂ ਦੀ ਕਰਾ ਜਾਂਦੇ ਆ, ਫੋਰਨ ਤੋਂ ਵੀ ਆਉਂਦੇ ਆ ਨਾ, ਆਸਟ੍ਰੇਲੀਆ, ਅਮਰੀਕਾ, ਇੰਗਲੈਂਡ, ਫਰਾਂਸ, ਉੱਥੋਂ ਦੇ ਵੀ ਲੋਕੀ ਆਪਣੇ ਆਪਣੇ ਮਿੱਤਰਾਂ ਨੂੰ ਕਹਿੰਦੇ ਕਿ ਵੀ ਤੁਸੀਂ ਉੱਥੇ ਜਾ ਕੇ ਆਪਣਾ ਇੱਕ ਵਾਰੀ ਚੈੱਕ ਕਰਾਓ ਤੇ ਤੁਸੀਂ ਠੀਕ ਹੋ ਜਾਓ। ਅਸੀਂ ਕੋਈ ਦਵਾਈ ਨਹੀਂ ਦਿੰਦੇ, ਜਿਹੜੀ ਦਵਾਈਆਂ ਲੱਗੀਆਂ ਉਹ ਵੀ ਛੁਡਾ ਦਿੰਦੇ ਹਾਂ।
ਸੋ ਅੱਜ ਕੱਲ੍ਹ ਲੋਕਾਂ ਦੀਆਂ ਅੱਖਾਂ ਦੇ ਵਿੱਚ ਕਾਫੀ ਜ਼ਿਆਦਾ ਤਕਲੀਫ ਹੋ ਜਾਂਦੀ ਹੈ, ਕਿਉਂਕਿ ਜਿਹੜੇ ਲੋਕ ਤਾਂ ਸੜਕਾਂ ਦੇ ਉੱਤੇ ਘੁੰਮ ਰਹੇ ਨੇ, ਮਿੱਟੀ ਘੱਟਾ ਪੈ ਰਿਹਾ, ਉਹਨਾਂ ਵਾਸਤੇ ਵੀ ਕੋਈ ਤੁਹਾਡੇ ਕੋਲ ਕੁਝ ਦਿੱਤਾ ਜਾਂਦਾ?
ਹਾਂਜੀ, ਇਹ ਸਾਡੇ ਕੋਲ ਹੈਗੇ, ਸਾਡੇ ਸੱਜਣ ਹੈਗੇ ਪ੍ਰੇਮ ਅਗਰਵਾਲ ਜੀ, ਉਹ ਅੱਖਾਂ ਦਾ ਪ੍ਰਸ਼ਾਦ ਤਿਆਰ ਕਰਦੇ ਆ। ਉਹ ਉਹਨਾਂ ਤੋਂ ਲੈ ਕੇ ਅਸੀਂ ਅੱਗੇ ਲੋਕਾਂ ਨੂੰ ਫਰੀ ਦਿੰਦੇ ਹਾਂ। ਅਸੀਂ ਉਹਨੂੰ ਪ੍ਰਸ਼ਾਦ ਦੇ ਤੌਰ 'ਤੇ ਦੇਈਦਾ, ਮੈਡੀਸਨ ਨਹੀਂ ਕਹਿ ਕੇ ਦੇਈਦਾ।
ਇੱਦਾਂ ਕਿਉਂ?
ਬਖਸ਼ਿਆ ਉਹਨਾਂ ਨੂੰ ਕਿ ਵੀ ਇਹ ਦਵਾਈ ਦੇ ਤੌਰ 'ਤੇ ਵੇਚਣੀ ਨਹੀਂ ਔਰ ਫਰੀ ਹੀ ਦੇਣੀ ਹੈ।
ਸੋ ਇਸ ਕਰਕੇ ਉਹਨੂੰ ਅੱਖਾਂ ਦੀ ਦਵਾਈ ਨਹੀਂ, ਅੱਖਾਂ ਦਾ ਪ੍ਰਸ਼ਾਦ ਕਿਹਾ ਜਾ ਰਿਹਾ।
ਹਾਂਜੀ, ਅੱਖਾਂ ਦਾ ਪ੍ਰਸ਼ਾਦ ਕਹਿ ਕੇ ਹੀ ਦਿੱਤਾ ਜਾਂਦਾ ਔਰ ਦੋ ਹੱਥ ਕਰਕੇ ਹੀ ਪ੍ਰਸ਼ਾਦ ਦੀ ਤਰ੍ਹਾਂ ਲੈਣਾ ਪੈਂਦਾ। ਉਹ ਪਾਨ ਆਪਣੇ ਪਰਮਾਤਮਾ ਨੂੰ ਯਾਦ ਕਰਨ, ਅੱਖਾਂ 'ਚ ਧੁੰਦਲਾਪਨ, ਜਾਲਾ, ਅੱਖਾਂ 'ਚ ਪਾਣੀ ਰਿਸਦਾ ਹੋਵੇ, ਸਿਰ ਦਰਦ ਰਹਿੰਦਾ ਹੋਵੇ, ਤੁਸੀਂ ਉਹ ਪਾਓਗੇ, ਤੁਹਾਨੂੰ ਆਪੇ ਪਤਾ ਲੱਗ ਜਾਏਗਾ, ਰਿਜ਼ਲਟ ਤੁਰੰਤ ਉਸ ਵੇਲੇ ਮਿਲ ਜਾਏਗਾ।
ਸੋ ਇਸ ਦੇ ਕੋਈ ਪੈਸੇ ਲਿੱਤੇ ਜਾਂਦੇ ਨੇ ਜੋ ਤੁਸੀਂ ਇਹ ਕਰ ਰਹੇ ਹੋ?
ਦੇਖੋ ਜੀ, ਪੈਸੇ ਦੀ ਕੋਈ ਪਾਬੰਦੀ ਨਹੀਂ ਹੈ। ਬੰਦੇ ਦੀ ਆਪਣੀ ਸ਼ਰਧਾ ਹੈ। ਗੁਰਦੁਆਰੇ ਦੇ ਵਿੱਚ ਬੈਠਿਆਂ ਸੇਵਾ ਕਰਨਾ ਚਾਹੁੰਦਾ, ਗੁਰਦੁਆਰੇ ਦੇ ਸਹਿਯੋਗ ਪਾ ਜਾਵੇ, ਇੱਥੇ ਮੱਥਾ ਟੇਕ ਜਾਵੇ, ਅਸੀਂ ਉਹਦੇ ਨਾਲ ਨੇਕ ਕੰਮਾਂ ਦੇ ਵਿੱਚ ਹੀ ਉਹ ਕਮਾਈ ਲਗਾਉਂਦੇ ਹਾਂ। ਆਪਣੇ ਪਰਸਨਲ ਲਾਈਫ ਦੇ ਵਿੱਚ ਨਹੀਂ ਮੈਂ ਯੂਜ਼ ਕਰਦਾ।
ਤੁਹਾਡੇ ਵੱਲੋਂ ਇਹ ਸੇਵਾ ਜਿਹੜੀ ਹੈ ਨਿਸ਼ੁਲਕ ਭਾਵ ਦੇ ਉੱਤੇ ਕੀਤੀ ਜਾ ਰਹੀ ਹੈ?
ਬਿਲਕੁਲ ਜੀ।
ਸੋ ਜੇ ਕਿਸੇ ਨੇ ਆਉਣਾ ਹੈ ਤਾਂ ਕੀ ਸਮਾਂ ਕੀ ਹੈ ਤੇ ਸਥਾਨ ਕੀ ਹੈ, ਪ੍ਰੋਪਰ ਐਡਰੈਸ ਤੇ ਪ੍ਰੋਪਰ ਟਾਈਮ ਜਿਹੜਾ ਉਹਨਾਂ ਨੂੰ ਦੱਸ ਦਿਓ ਲੋਕਾਂ ਨੂੰ।
ਆਪਣਾ ਸਵੇਰੇ 10 ਵਜੇ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਐਤਵਾਰ ਨੂੰ, ਬੁੱਧਵਾਰ ਨੂੰ ਅਸੀਂ 2, 3, 4 ਵਜੇ ਤੱਕ ਕਰਦੇ ਹਾਂ, ਕਿਉਂਕਿ ਇੱਥੇ ਚੁਪਹਿਰਾ ਚੱਲਦਾ ਅਤੇ ਆਮ ਦਿਨਾਂ ਦੇ ਵਿੱਚ 10 ਤੋਂ 2 ਵਜੇ ਤੱਕ ਦਾ ਟਾਈਮ ਹੈ। ਜਿਸ ਸੱਜਣ ਨੇ ਵੀ ਆਉਣਾ ਹੋਵੇ, ਜਾਂ ਲੇਡੀਜ਼ ਹੋਵੇ, ਜੈਂਟਸ ਹੋਣ, ਬਜ਼ੁਰਗ, ਬੱਚੇ, ਮਾਂ ਬਾਪ, ਸਾਡੇ ਭੈਣ ਭਾਈ ਜੋ ਵੀ ਆਉਣ, ਸਵੇਰੇ ਆਪਣਾ ਖਾਲੀ ਪੇਟ ਨਹੀਂ ਆਉਣਾ ਬਿਲਕੁਲ। ਚਾਹ ਪਾਣੀ ਪੀ ਕੇ, ਹਲਕਾ ਜਿਹਾ ਨਾਸ਼ਤਾ ਕਰਕੇ, ਅੱਧੀ ਕੁ ਰੋਟੀ, ਇੱਕ ਰੋਟੀ ਖਾ ਕੇ ਆ ਸਕਦੇ ਆ ਅਤੇ ਅਸੀਂ ਉਹਨਾਂ ਦਾ ਇਲਾਜ ਇੱਥੇ ਕਰਦੇ ਹਾਂ।
ਸੋ ਇੱਕ ਗੱਲ ਮੈਂ ਹੋਰ ਪੁੱਛਣਾ ਚਾਹੂੰਗਾ, ਜਿਵੇਂ ਲੋਕ ਜਿਨ੍ਹਾਂ ਨੂੰ ਬੀਪੀ ਹੈ, ਸ਼ੂਗਰ ਹੈ, ਕੋਈ ਹੋਰ ਬਿਮਾਰੀਆਂ ਹੁੰਦੀਆਂ ਨੇ, ਦਵਾਈ ਲੱਗੀ ਹੁੰਦੀ ਹੈ, ਸੋ ਤੁਹਾਡੇ ਕੋਲ ਜੇਕਰ ਆਉਣ ਤਾਂ ਉਹ ਦਵਾਈ ਛੱਡਣੀ ਪਏਗੀ ਜਾਂ ਬਾਅਦ ਦੇ ਵਿੱਚ ਆਪਣੇ ਆਪ ਹੀ ਉਹ ਦਵਾਈ ਛੁੱਟ ਜਾਏਗੀ?
ਸਾਡਾ ਕੰਮ ਹੈ, ਅਸੀਂ ਬਾਡੀ ਦੀ ਅਲਾਈਨਮੈਂਟ ਠੀਕ ਕਰਦੇ ਹਾਂ। ਜਦੋਂ ਅਲਾਈਨਮੈਂਟ ਠੀਕ ਹੋ ਜਾਏਗੀ ਤਾਂ ਆਪਣੇ ਆਪ ਹੀ ਸਾਰੀ ਚੀਜ਼ਾਂ ਨੂੰ ਸਰੀਰ ਜਿਹੜਾ ਪਹੁੰਚਾ ਦੇਗਾ, ਉਹ ਬਿਮਾਰੀਆਂ ਆਪਣੇ ਆਪ ਆਸਤੇ ਆਸਤੇ ਘਟਣੀ ਸ਼ੁਰੂ ਹੋ ਜਾਂਦੀ ਹੈ। ਸ਼ੂਗਰ, ਬੀਪੀ ਪ੍ਰੈਕਟਿਸ ਉਹਨਾਂ ਨੂੰ ਦੱਸੀ ਦੀ ਹੈ ਕਿਹੜੀ ਐਕਸਰਸਾਈਜ਼ਾਂ ਕਰੋ, ਕਿਹੜੇ ਐਕਸਰਸਾਈਜ਼ ਤੁਹਾਡੇ BP ਨੂੰ ਕੰਟਰੋਲ ਕਰੇਗੀ, ਸ਼ੂਗਰ ਨੂੰ ਵਾਸਤੇ ਕਿਹੜੀ ਚੀਜ਼ ਕੰਮ, ਪੁਆਇੰਟ ਦੱਬਣਾ, ਮਣਕੇ ਦੱਬਣੇ ਆ, ਉਹ ਦੱਬੀਦੇ ਆ। ਪੈਂਕਰੀਆਸ ਸਿਸਟਮ ਵਗੈਰਾ ਸੈੱਟ ਰੱਖੀਦਾ। ਕਿਸੇ ਦਾ ਸਕੈਲਟਨ ਵਿਗੜੀ ਹੋਈ ਆ, ਉਹਨੂੰ ਸੈੱਟ ਕਰੀਦਾ। ਗੋਡੇ ਮੋਢੇ ਜੋੜ ਦਰਦ ਕਿਸੇ ਪਾਸੇ ਵੀ ਹੋਵੇ, ਅਸੀਂ ਸਾਰੇ ਠੀਕ ਕਰਦੇ।
ਸੋ ਹੁਣ ਸਾਡੇ ਨਾਲ ਉਹ ਲੋਕ ਮੌਜੂਦ ਨੇ ਜਿਨ੍ਹਾਂ ਦਾ ਇਲਾਜ ਕਰਵਾਉਣ ਦੇ ਲਈ ਜਿਹੜੇ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਕੀ ਤਕਲੀਫ ਕੀ ਸੀ ਤੁਹਾਨੂੰ?
ਮੇਰੇ ਦੋਨੋਂ ਮੋਢੇ ਫਰੀਜ਼ ਸੀਗੇ ਤੇ ਗੋਡਿਆਂ ਵਿੱਚ ਵੀ ਪ੍ਰੋਬਲਮ ਸੀਗੀ ਤੇ ਮੈਨੂੰ ਇੱਥੇ ਆਂਦੀ ਸੀ, ਮੈਨੂੰ ਪਤਾ ਲੱਗਿਆ ਵੀ ਭਾਈ ਸਾਹਿਬ ਇੱਥੇ ਬੈਠਦੇ ਆ ਤੇ ਮੈਂ ਇਹਨਾਂ ਕੋਲੇ ਆਈ ਤੇ ਇਹਨਾਂ ਨੇ ਮੈਨੂੰ ਮਤਲਬ ਪਹਿਲੀ ਵਾਰੀ 'ਚ ਥੋੜਾ ਮੈਨੂੰ ਰਿਲੈਕਸ ਹੋਇਆ, ਫੀਲ ਹੋਇਆ। ਉਸ ਤੋਂ ਬਾਅਦ ਮੈਂ 4-5 ਵਾਰੀ ਆਈ ਹਾਂ ਤੇ ਮੈਂ ਹੁਣ ਠੀਕ ਫੀਲ ਕਰਦੀ ਹਾਂ ਆਪਣੇ ਆਪ ਨੂੰ। ਤੇ ਮੈਂ ਇਹ ਕਹਿਣਾ ਚਾਹਾਂਗੀ ਆਮ ਜਨਤਾ ਸਭ ਨੂੰ ਕਿ ਇਹ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਜੀ, ਰਿਸ਼ੀ ਨਗਰ ਐਕਸ ਬਲਾਕ 'ਚ ਇੱਥੇ ਭਾਈ ਸਾਹਿਬ ਬੈਠਦੇ ਆ, ਪਵਨ ਭਾਈ ਸਾਹਿਬ ਜੀ। ਇਹਨਾਂ ਕੋਲ ਆਉਣ ਤੇ ਆਪਣਾ ਇਲਾਜ ਕਰਾਉਣ, ਕਿਉਂਕਿ ਇੱਥੇ ਬਹੁਤ ਜ਼ਿਆਦਾ ਲੋਕਾਂ ਨੂੰ ਮਤਲਬ ਆਰਾਮ ਆਉਂਦਾ ਵਾ। ਮੈਂ ਖੁਦ ਦੇਖਿਆ ਬਹੁਤ ਲੋਕ, ਮੈਂ ਪਹਿਲਾਂ ਆਉਂਦੀ ਹਾਂ, ਮੇਰੇ ਨਾਲ ਕਾਫੀ ਲੋਕ ਬੈਠੇ ਹੁੰਦੇ ਆ। ਠੀਕ ਹੈ, ਸਭ ਨੂੰ ਮਤਲਬ ਆਰਾਮ ਫੀਲ ਹੁੰਦਾ।
ਸਭ ਨੂੰ ਆਰਾਮ ਮਿਲਦਾ?
ਹਾਂਜੀ।
ਤੇ ਕੋਈ ਪੈਸੇ ਵੀ ਲਿੱਤੇ ਜਾਂਦੇ ਇਹਨਾਂ ਦੇ ਵੱਲੋਂ?
ਨਹੀਂ ਜੀ, ਕੋਈ ਪੈਸਾ ਨਹੀਂ ਲੈਂਦੇ।
ਫ੍ਰੀ ਦੇ ਵਿੱਚ ਇੱਥੇ ਇਲਾਜ ਹੁੰਦਾ ਹੈ।
ਹਾਂਜੀ, ਸੇਵਾ ਹੀ ਹੈ ਜੀ।
ਸੋ ਸੇਵਾ ਕੀਤੀ ਜਾ ਰਹੀ ਹੈ।
ਹਾਂਜੀ।
ਜੀ ਜੀ, ਹੁਣ ਤੁਹਾਨੂੰ ਫਰਕ ਹੈ, ਆਰਾਮ ਹੈ ਬਿਲਕੁਲ?
ਹਾਂਜੀ ਹਾਂਜੀ, ਮੈਨੂੰ ਬਹੁਤ ਫਰਕ ਹੈ, ਪਹਿਲੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਕੁਲਦੀਪ ਸਿੰਘ ਹੈ ਜੀ।
ਕੀ ਤਕਲੀਫ ਕੀ ਸੀ ਤੁਹਾਨੂੰ?
ਮੇਰੇ ਲੱਕ 'ਚ ਦਰਦ ਰਹਿੰਦੀ ਪਿੱਛੇ ਬੈਕ ਸਾਈਡ ਤੇ।
ਜੀ ਜੀ।
ਹਾਂ, ਹੁਣ ਠੀਕ ਆ ਬਿਲਕੁਲ। ਜਦੋਂ ਦਾ ਮੈਂ ਇਹਨਾਂ ਦੇ ਸੰਪਰਕ ਦੇ ਵਿੱਚ ਆਇਆ ਤੇ ਮੈਨੂੰ ਬਹੁਤ ਆਰਾਮ ਮਿਲਿਆ। ਦਵਾਈਆਂ ਤੋਂ ਕਈ ਛੁਟਕਾਰਾ ਮਿਲਿਆ ਮੈਨੂੰ, ਬਹੁਤ ਦਵਾਈਆਂ ਤੋਂ। ਕੋਈ ਜਿਹੜੀਆਂ
ਕਿੰਨੇ ਸਮੇਂ ਤੋਂ ਇਹ ਤਕਲੀਫ ਤੁਹਾਨੂੰ ਰਹਿ ਰਹੀ ਸੀ?
ਇਹ ਕੋਈ 4-5 ਮਹੀਨੇ ਤੋਂ ਸੀ ਮੈਨੂੰ, ਤੇ ਮੈਨੂੰ ਠੀਕ ਹੋਇਆ, ਆਰਾਮ ਮਿਲਿਆ ਮੈਨੂੰ ਇਹਦੇ ਤੋਂ ਕਾਫੀ।
ਜੀ ਜੀ। ਸੋ ਕਿੰਨੀ ਵਾਰ ਇੱਥੇ ਆਣਾ ਪਿਆ ਤੁਹਾਨੂੰ ਇੱਥੇ ਐਕਸਰਸਾਈਜ਼ ਕਰਵਾਉਣ ਲਈ?
ਮੈਂ ਤਕਰੀਬਨ ਇੱਥੋਂ ਦਾ ਪ੍ਰਬੰਧਕ ਹੈ, ਇੱਥੇ ਰਹਿੰਦਾ। ਜਦੋਂ ਮੈਨੂੰ ਕੋਈ ਪ੍ਰੋਬਲਮ ਆਉਂਦੀ ਆ, ਮੈਂ ਉਦੋਂ ਚੈੱਕ ਕਰਾ ਲਈ ਇਹਨਾਂ ਕੋਲੋਂ, ਪਰ ਮੈਨੂੰ ਬਹੁਤ ਫਰਕ ਪਿਆ। ਬਹੁਤ ਲੋਕ ਇੱਥੇ ਠੀਕ ਹੋ ਕੇ ਗਏ ਨੇ, ਹਜ਼ਾਰਾਂ ਹੀ ਲੋਕ ਮੇਰੀਆਂ ਅੱਖਾਂ ਦੇ ਸਾਹਮਣੇ ਜਿਹੜੇ ਉਹ ਠੀਕ ਹੋ ਕੇ ਗਏ ਨੇ, ਜਿਨ੍ਹਾਂ ਨੂੰ ਕਮਰ ਦੇ ਵਿੱਚ ਦਰਦ ਆ ਜਾਂ ਸਰਵਾਈਕਲ ਦੀ ਗੱਲ ਆ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਆਉਂਦੀ ਹੈ ਇਹਨਾਂ ਨੂੰ ਸਰੀਰਕ ਤੌਰ ਤੇ। ਤੇ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਐਲੋਪੈਥਿਕ ਦਾ ਖਹਿੜਾ ਛੱਡੋ ਤੇ ਜਿਹੜਾ ਟੱਚ ਐਂਡ ਹੀਲਿੰਗ ਆ, ਇਹ ਜਿਹੜਾ ਸਿਸਟਮ ਬਣਿਆ, ਮੈਥਡ ਆ, ਉਹ ਬਹੁਤ ਵਧੀਆ ਮੈਥਡ ਆ। ਇਹ ਤਰੀਕਾ ਪੈਰਾਂ ਨੂੰ ਦੇਖ ਕੇ ਹੀ ਇਹ ਚੈੱਕ ਕੀਤਾ ਜਾਂਦਾ ਹੈ ਤੇ ਪੈਰਾਂ ਤੋਂ ਹੀ ਸਾਰਾ ਜਿਹੜਾ ਉਹਦੀਆਂ ਨਸਾਂ ਵਗੈਰਾ ਖੋਲ੍ਹਦੇ ਨੇ, ਕਿ ਉਹਦੇ ਜੁਆਇੰਟ ਖੋਲ੍ਹਦੇ ਨੇ। ਤੇ ਲੋਕਾਂ ਨੇ ਬਹੁਤ ਇਹ ਤੋਂ ਪ੍ਰਭਾਵਿਤ ਹੋ ਕੇ ਬਹੁਤ ਲੋਕਾਂ ਨੇ ਆਪਣੇ ਗਾਂਹ ਆਪਣੇ ਰਿਸ਼ਤੇਦਾਰਾਂ ਨੂੰ ਸੱਦ ਕੇ ਇੱਥੋਂ ਤੱਕ ਪਹੁੰਚਾਇਆ।
ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਕੀ ਤਕਲੀਫ ਕੀ ਸੀ ਤੁਹਾਨੂੰ, ਇੱਥੇ ਅੱਜ ਪਹੁੰਚੇ ਹੋ, ਕਿ ਕਿਸ ਤਰੀਕੇ ਬਿਮਾਰੀ ਦਾ ਇਲਾਜ ਕਰਵਾ ਰਹੇ ਹੋ?
ਸਰੀਰ 'ਚ ਅੱਜ ਕੱਲ੍ਹ ਤਕਲੀਫਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ।
ਜੀ ਜੀ।
ਬਾਕੀ ਸਾਡੇ ਡਾਕਟਰ ਸਾਹਿਬ ਜਿਹੜੇ ਆ, ਬਹੁਤ ਅੱਛੇ ਆ, ਕੋਈ ਦਵਾਈ ਨਹੀਂ ਦਿੰਦੇ। ਆਪਣੀ ਲਿਆਕਤ ਨਾਲ, ਆਪਣੀ ਹੁਸ਼ਿਆਰੀ ਨਾਲ, ਆਪਣੀ ਮਾਲਿਸ਼ ਕਰਨ ਨਾਲ ਹਰ ਚੀਜ਼ ਇੱਕਦਮ ਠੀਕ ਆ। ਜਿਹੜੇ ਬੰਦੇ ਇੱਥੇ ਆਉਂਦੇ, ਟੁਰ ਕੇ ਨਹੀਂ ਆਉਂਦੇ, ਵਾਪਸ ਜਾਂਦੇ ਤੇ ਟੁਰ ਕੇ ਜਾਂਦੇ। ਬਹੁਤ ਅੱਛੀ ਸੇਵਾ ਕਰਦੇ ਆ।
ਸੋ ਇੱਕਦਮ ਹੀ ਜਿਹੜਾ ਇਹਨਾਂ ਦੇ ਵੱਲੋਂ ਜਿਹੜੀ ਹੈ ਮਾਲਿਸ਼ ਕੀਤੀ ਜਾਂਦੀ, ਐਕਸਰਸਾਈਜ਼ ਕਰਵਾਈ ਜਾਂਦੀ, ਉਹਦੇ ਨਾਲ ਇੱਕਦਮ ਹੀ ਫਰਕ ਪੈ ਜਾਂਦਾ?
ਹਾਂ, ਤਕਰੀਬਨ ਮੋਸਟਲੀ 80% ਆਰਾਮ ਆ ਜਾਂਦਾ ਹੈ ਉਸ ਵੇਲੇ, ਬਿਲਕੁਲ ਠੀਕ ਹੋ ਜਾਂਦਾ।
ਤੁਸੀਂ ਕਿੰਨਾ ਸਮਾਂ ਇੱਥੇ ਆਏ ਹੋ?
ਮੈਨੂੰ ਇੱਥੇ 50 ਸਾਲ ਹੋ ਗਏ ਨੇ।
ਨਹੀਂ, ਜਿਹੜੀ ਤੁਹਾਨੂੰ ਬਿਮਾਰੀ ਸੀ ਉਸ ਨੂੰ ਠੀਕ ਕਰਵਾਉਣ ਦੇ ਲਈ ਤੁਹਾਨੂੰ ਕਿੰਨੀ ਵਾਰ ਇੱਥੇ ਆਉਣਾ ਪਿਆ?
ਬਸ ਇੱਕ ਦੋ ਦਫਾ ਹੀ ਆਉਣਾ ਪੈਂਦਾ, ਜ਼ਿਆਦਾ ਨਹੀਂ ਆਉਣਾ ਪੈਂਦਾ।
ਹੁਣ ਤੁਹਾਨੂੰ ਆਰਾਮ ਹੈ?
ਬਿਲਕੁਲ ਆਰਾਮ ਹੈ ਜੀ।
ਕੋਈ ਪੈਸੇ ਵੀ ਲਿੱਤੇ ਜਾਂਦੇ ਇਹਨਾਂ ਦੇ ਵੱਲੋਂ?
ਨਹੀਂ, ਕੋਈ ਪੈਸਾ ਨਹੀਂ ਜੀ, ਸੇਵਾ ਵੀ ਕਰਦੇ ਆ।
ਫ੍ਰੀ ਹੈ ਜੀ।
ਆਪਣੇ ਕੋਲੋਂ ਦਵਾਈ ਚਾਹੀਦੀ ਹੋਵੇ, ਆਪਣੇ ਕੋਲੋਂ ਵੀ ਸੇਵਾ ਕਰਦੇ ਨੇ।
ਸੋ ਬਿਲਕੁਲ ਤੁਸੀਂ ਦੇਖਿਆ ਕਿ ਕਿਵੇਂ ਲੋਕ ਜਿਹੜੇ ਨੇ ਇੱਥੇ ਦੂਰੋਂ ਦੂਰੋਂ ਦੀ ਆ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਕਾਫੀ ਜਿਹੜੀਆਂ ਬਿਮਾਰੀਆਂ ਨੇ ਉਹ ਬਖਸ਼ ਦੇ ਨਾਲ ਇੱਥੇ ਠੀਕ ਕੀਤੀਆਂ ਜਾਂਦੀਆਂ ਨੇ। ਸੋ ਅੱਖਾਂ ਦੀ ਜਿਹੜੀ ਪ੍ਰਸ਼ਾਦ ਹੈ, ਦਵਾਈ ਨਹੀਂ ਆਖਿਆ ਜਾਂਦਾ, ਅਕਸਰ ਅਸੀਂ ਦੇਖਦੇ ਹਾਂ ਕਿ ਅੱਖਾਂ ਦੀ ਦਵਾਈ ਆਖਿਆ ਜਾਂਦਾ ਹੈ, ਸੋ ਅੱਖਾਂ ਦਾ ਪ੍ਰਸ਼ਾਦ ਇੱਥੇ ਆਖਿਆ ਜਾਂਦਾ। ਇਹਨਾਂ ਦਾ ਕਹਿਣਾ ਹੈ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੈ। ਸੋ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਜੇਕਰ ਇੱਥੇ ਆਂਦਾ ਹੈ ਤਾਂ ਉਸ ਦੀ ਜਿਹੜੀ ਤਕਲੀਫ ਹੈ ਉਹ ਦੂਰ ਹੋ ਜਾਂਦੀ ਹੈ। ਸਮਾਂ ਜਿਹੜਾ ਹੈ 10 ਵਜੇ ਤੋਂ ਲੈ ਕੇ 2 ਵਜੇ ਤੱਕ। ਤੁਸੀਂ ਇੱਥੇ ਆ ਕੇ ਜੇਕਰ ਤੁਹਾਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੈ, ਉੱਥੇ ਆ ਕੇ ਤੁਸੀਂ ਆਪਣਾ ਇਲਾਜ ਜਿਹੜਾ ਉਹ ਫ੍ਰੀ ਦੇ ਵਿੱਚ ਕਰਵਾ ਸਕਦੇ ਹੋ। ਜੇਕਰ ਤੁਸੀਂ ਆਪਣੀ ਸ਼ਰਧਾ ਅਨੁਸਾਰ ਜੇਕਰ ਕੁਝ ਇੱਥੇ ਦੇਣਾ ਚਾਹੁੰਦੇ ਹੋ ਤਾਂ ਉਹ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੀ ਸੇਵਾ ਦੇ ਵਿੱਚ ਹੀ ਲਗਾ ਦਿੱਤਾ ਜਾਂਦਾ ਹੈ।